ਵੈਸੇ ਤਾਂ ਇੱਕ ਨਜ਼ਮ ਹੈ। ਵੈਸੇ ਤਾਂ ਧਰਤ ਦੀ ਹਿੱਕ ਤੇ ਕਿਰੀਆਂ ਰੰਗ ਬਰੰਗੀਆਂ ਫੁੱਲ ਪੱਤੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਮੈਨੂੰ, ਪਰ ਮੈਂ ਤੈਨੂੰ ਉਸ ਰੁੱਤ ਦਾ ਨਾਂ ਦੇਵਾਂਗਾ ਜਦੋਂ ਫੁੱਲ ਡੋਡੀਆਂ ਅੱਖਾਂ ਖੋਲ੍ਹਦੀਆਂ ਹਨ। ਨਿੱਕੇ ਨਿੱਕੇ ਖਿੜਦੇ ਨੇ ਗੁਲਾਬ ਦੀ ਰੂਹ ਤੇ ਬਾਂਹ ਉੱਤੇ ਫੁੱਲ। ਤੂੰ ਉਸ ਵੇਲੇ ਦੀ ਖੁਸ਼ਬੂ ਏਂ, ਸੁਗੰਧ ਏਂ ਉਸ ਵਕਤ ਦੀ। ਤੇਰੀ ਮੁਹੱਬਤ ਤਾਂ ਪਿਆਰ ਦੀਆਂ ਕੋਂਪਲਾਂ ਤੇ ਤੇਜ਼ ਹਵਾਵਾਂ ਨੂੰ ਹਿਲਾਉਣ ਵਰਗੀ ਹੈ। ਜਦੋਂ ਸੂਰਜ ਵੀ ਥੱਕ ਟੁੱਟ ਜਾਂਦਾ ਹੈ, ਪੱਛਮ ਦੀ ਸ਼ਾਮ ਦਾ ਰੰਗ ਫਿੱਕਾ ਜਿਹਾ ਪੈਂਦਾ ਹੈ, ਉਦੋਂ ਮੇਲਿਆਂ ਵਿੱਚੋਂ ਰੌਣਕ ਵੀ ਘਟ ਜਾਂਦੀ ਹੈ। ਘਰਾਂ ਨੂੰ ਪਰਤਦੇ ਨੇ ਗਾਉਂਦੇ ਕਿਰਤ ਕਰਨ ਗਏ ਖਾਲੀ ਰੋਟੀ ਵਾਲੇ ਡੱਬੇ ਸਾਈਕਲ ਦੇ ਹੈਂਡਲ ਤੇ। ਮੌਸਮ ਬਦਲਦਾ ਹੈ, ਤਪਸ਼ ਘਟਦੀ ਹੈ ਧਰਤ ਅਸਮਾਨ ਦੀ, ਪਰ ਤੇਰੀ ਅੱਗ ਕਦੇ ਮੱਧਮ ਨਹੀਂ ਪੈਂਦੀ। ਤੂੰ ਜਦ ਵੀ ਆਉਂਦੀ ਏਂ, ਮੇਲੇ 'ਚ ਛਾ ਜਾਂਦੀ ਏਂ, ਕਬਜ਼ਾ ਕਰ ਲੈਂਦੀ ਏਂ। ਤੇਰੇ ਘਰ ਜਾਣ ਨਾਲ ਹੀ ਭਰਿਆ ਮੇਲਾ ਵੀ ਉੱਜੜ ਜਾਂਦਾ ਹੈ। ਤੂੰ ਜ਼ਰਾ ਹੋਰ ਠਹਿਰ ਜਾਇਆ ਕਰ, ਇੱਕ ਹੋਰ ਰੰਗ ਦੀਆਂ ਚੂੜੀਆਂ ਚੜ੍ਹਾ ਲਿਆ ਕਰ ਤੇ ਛਣਕਾ ਲਿਆ ਕਰ ਵੀਣੀਆਂ ਦੀਆਂ ਤਰਜ਼ਾਂ ਤੇ, ਤਾਂ ਕਿ ਗੱਭਰੂ ਹੋਰ ਮੇਲਾ ਲੁੱਟ ਲੈਣ। ਤੂੰ ਨਾ ਤਾਂ ਇਸ਼ਕ ਨੂੰ ਮਰਨ ਦਿੰਨੀ ਏਂ, ਨਾ ਜਿਊਣ। ਤੂੰ ਸਦਾ ਉਸ ਦੇ ਪਰਛਾਵੇਂ ਵਿੱਚ ਵੀ ਭਟਕਦੀ ਰਹੇਂਗੀ ਅਖੀਰ ਵੇਲੇ ਤੱਕ। ਉਹ ਵੀ ਕੀ ਕਰੇ, ਜਿੰਨਾ ਚਿਰ ਜਿਉਂਦਾ ਸੀ, ਅੱਖਾਂ ਦੇਖਦੀਆਂ ਰਹੀਆਂ ਤੈਨੂੰ। ਜੁਦਾਈਆਂ ਦੇ ਦੁੱਖੜੇ ਬੁਰੇ ਹੁੰਦੇ ਨੇ। ਚੰਗਾ ਹੋਇਆ ਤੂੰ ਮੁਹੱਬਤ ਨੂੰ ਜ਼ਿੰਦਗੀ ਬਖਸ਼ੀ, ਇਹ ਰਹਿਮ ਕੀਤਾ ਇਸ਼ਕ ਉੱਤੇ। ਚੰਗਾ ਹੋਇਆ ਤੂੰ ਮੁਹੱਬਤ ਨੂੰ ਜ਼ਿੰਦਗੀ ਬਖਸ਼ੀ ਤੇ ਇਹ ਰਹਿਮ ਕੀਤਾ ਇਸ਼ਕ ਉੱਤੇ।